ਚਾਹੇ ਧੁੰਦ ਹੋਵੇ ਚਾਹੇ ਨਾ ਹੋਵੇ, ਗਰਮੀ ਹੋਵੇ ਸਰਦੀ ਹੋਵੇ, ਹਰ ਮੌਸਮ ਨਾਲ ਅਸੀਂ ਲੜ ਸਕਦੇ ਹਾਂ। ਹਾਂ ਜੀ, ਕਿਉਂਕਿ ਸਾਨੂੰ ਖਤਰਾ ਧੁੰਦ ਜਾਂ ਮੌਸਮ ਤੋਂ ਨਹੀਂ ਆ, ਸਾਨੂੰ ਖਤਰਾ ਇੱਥੋਂ ਮੌਜੂਦਾ ਸਰਕਾਰਾਂ ਤੋਂ ਆ, ਜਿਹੜੀਆਂ ਦੇਸ਼ ਨੂੰ ਵੇਚਣਾ ਚਾਹੁੰਦੀਆਂ ਜੀ।
ਮੈਂ ਕੈਨੇਡਾ ਤੋਂ ਆਈ ਹਾਂ।
ਕੈਨੇਡਾ ਤੋਂ ਆਏ ਹੋ ਤੁਸੀਂ?
ਹਾਂਜੀ, 11 ਤਰੀਕ ਨੂੰ ਆਈ ਹਾਂ।
ਕੈਨੇਡਾ ਤੁਸੀਂ ਕੈਂਸਲ ਕਰਕੇ ਹੈ, ਕਿਉਂਕਿ ਪੰਜਾਬੀ ਤਾਂ ਕਹਿੰਦੇ ਕਿ ਦੂਜਾ ਹੁਣ ਅਲਾਪ ਲਾਪਿਆ ਹੁੰਦਾ ਕਿ ਕੈਨੇਡਾ ਜਾਣਾ, ਬੱਚੇ 12ਵੀਂ ਪਾਸ ਹੁੰਦੇ ਕਹਿੰਦੇ ਕੈਨੇਡਾ ਭੇਜ ਦਿਓ, ਫਿਰ ਮਾਪੇ ਵੀ ਕੈਨੇਡਾ ਚੱਲ ਜਾਂਦੇ ਹੈ। ਹੁਣ ਤਾਂ ਹਾਲਾਤ ਇਹ ਹੋਏ ਪਏ, ਪਰ ਤੁਸੀਂ ਜਾਂ ਕਿੰਨੀ ਮੋਰਚੇ 'ਚ ਬਹਿਣਾ?
ਨਹੀਂ, ਅਸਲ 'ਚ ਮੇਰੇ ਦੋ ਬੇਟੇ ਆ ਜੀ, ਇੱਕ ਬੇਟੀ ਬੇਟੀ ਵਿਆਹੀ ਹੈ ਜੀ, ਤੇ ਬੇਟੇ ਦੋਵੇਂ ਕੈਨੇਡਾ ਜੀ। ਬੇਟੇ ਦੇ ਬਹੁਤ ਖਿੱਚ ਕਰਦੇ ਵੀ ਇੱਥੇ ਆ ਜਾਓ, ਪਰ ਅਸਲ ਇੱਥੇ ਹੁਣ ਜਿੱਦਾਂ ਦੇ ਜਗਜੀਤ ਨਾਲ ਮਰਨ ਵਰਤ ਤੇ ਬੈਠੇ ਆ ਨਾ, ਤੇ ਸਾਡਾ ਕੈਨੇਡਾ ਸਾਨੂੰ ਚੰਗਾ ਨਹੀਂ ਲੱਗਦਾ ਜੀ।
ਪੋਹ ਦੇ ਮਹੀਨੇ ਕੜਾਕੇ ਦੀ ਠੰਡ, ਲੇਕਿਨ ਫਿਰ ਵੀ ਡਟੇ ਹੋਏ ਨੇ ਕਿਸਾਨ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਸਵੇਰ ਦੀ, ਇੱਥੇ ਕਿ ਪ੍ਰਸ਼ਾਦਾ ਬਣਦਾ ਪਿਆ ਵੈ। ਤੁਹਾਨੂੰ ਦੱਸ ਦੇ ਕਿ ਅੱਜ ਮੋਰਚੇ ਤੇ ਠੰਡ ਬਹੁਤ ਜ਼ਿਆਦਾ ਹੋਈ ਪਈ ਹੈ, ਕਿਉਂਕਿ ਬੀਤੇ 2 ਦਿਨ ਜਿਹੜੀ ਬਾਰਿਸ਼ ਹੋਈ ਹੈ ਤੇ ਅੱਜ ਸਵੇਰ ਤੋਂ ਹੀ ਹੈ ਧੁੰਦ ਦੀ ਚਾਦਰ ਛਾਈ ਹੋਈ ਹੈ, ਲੇਕਿਨ ਕਿਸਾਨ ਜਿਹੜੇ ਹੌਸਲੇ ਹੈ ਉਹ ਬਿਲਕੁਲ ਬੁਲੰਦ ਨੇ। ਤੇ ਇਹ ਤਸਵੀਰਾਂ ਤੁਸੀਂ ਦੇਖਦੇ ਪਏ ਕਿ ਪ੍ਰਸ਼ਾਦੇ ਬਣਦੇ ਪਏ ਨੇ, ਕਿਉਂਕਿ ਕਿਸਾਨ ਇੱਥੇ ਬਹੁਤ ਸਾਰੇ ਇੱਥੇ ਬੈਠੇ ਹੋਏ ਤੇ ਉਹਨਾਂ ਦੀ ਸਿਹਤ ਦਾ ਵੀ ਪੂਰੀ ਤਰ੍ਹਾਂ ਧਿਆਨ ਰੱਖਿਆ ਜਾ ਰਿਹਾ ਹੈ, ਉਹਨਾਂ ਦੇ ਖਾਣ ਪੀਣ ਦਾ ਵੀ ਧਿਆਨ ਰੱਖਿਆ ਜਾ ਰਿਹਾ ਹੈ। ਸਾਡੇ ਨਾਲ ਕਿਸਾਨ ਮੌਜੂਦ ਨੇ, ਗੱਲਬਾਤ ਕਰਾਂਗੇ। ਸਵੇਰ ਤੋਂ ਲੱਗੇ ਹੋਏ ਹੋ, ਸਵੇਰ ਤੋਂ ਇੱਕ ਠੰਡ ਵੀ ਬਹੁਤ ਜ਼ਿਆਦਾ ਹੋਈ ਪਈ ਹੈ, ਮਾਹੌਲ ਕੀ ਇਸ ਵਕਤ ਮੋਰਚੇ ਦਾ?
ਜੀ ਮਾਹੌਲ ਤਾਂ ਬਹੁਤ ਵਧੀਆ ਜੀ। ਵੇਖੋ ਲੋਕਾਂ ਦਾ ਪੂਰਾ ਮੰਨ ਲਓ ਸਹਿਯੋਗ ਆ ਮੋਰਚੇ ਨੂੰ। ਪੂਰੇ ਭਾਰਤ ਪੱਧਰ ਦੇ ਜਿਹੜੇ ਮਿਹਨਤਕਸ਼ ਲੋਕ ਨੇ, ਮਤਲਬ ਖੇਤੀ ਨਾਲ ਜੁੜੇ ਨੇ ਖਾਸ ਕਰਕੇ ਜਾਂ ਮਜ਼ਦੂਰ ਵੀ ਨੇ, ਉਹ ਪੂਰੇ ਜੁੜੇ ਜੀ ਮੋਰਚੇ ਨਾਲ। ਹਾਂਜੀ, ਤੇ ਬਾਕੀ ਅਸੀਂ ਜਿਹੜਾ ਭੋਜਨ ਆ ਹਰ ਰੋਜ਼ ਤਾਜ਼ਾ ਤਿਆਰ ਕਰਦੇ। ਵੇਖੋ ਅੱਜ ਅਸੀਂ ਆਲੂ ਵਾਲੇ ਪਰੌਂਠੇ ਆ, ਇਹਦੇ ਵਿੱਚ ਆਲੂ ਮਿਕਸ ਕੀਤੇ ਆ ਜੀ, ਆਲੂ ਪਿਆਜ਼ ਮਿਰਚ ਮਸਾਲੇ ਪਾ ਕੇ ਵਧੀਆ ਪ੍ਰਸ਼ਾਦੇ ਰੋਜ਼ ਤਿਆਰ ਕਰਦੇ ਆ, ਘਿਓ ਨਾਲ ਚੋਪੜ ਕੇ ਦੋਵੇਂ ਬੰਨੇ ਤਿਆਰ ਘਰ ਵਰਗਾ ਮਾਹੌਲ ਹੀ ਆ ਜੀ, ਕੋਈ ਜਾ ਸਕਦੀ ਜੀ।
ਪਰ ਲਗਾਤਾਰ ਜਿਸ ਤਰ੍ਹਾਂ ਮੌਸਮ ਬਦਲਦਾ ਪਿਆ, ਕਿਉਂਕਿ ਅੱਜ ਤੋਂ 2 ਦਿਨ ਪਹਿਲਾਂ ਦੀ ਗੱਲ ਕਰੀਏ ਤੇ ਖਿੜੀ ਧੁੱਪ ਨਿਕਲਦੀ ਪਈ ਸੀਗੀ, ਪਰ ਹੁਣ ਸਮਾਂ ਕਾਫੀ ਹੋ ਚੁੱਕਾ ਹੈ, ਲੇਕਿਨ ਹਜੇ ਤੱਕ ਸੂਰਜ ਦੇਵਤਾ ਦੇ ਦਰਸ਼ਨ, ਪਰ ਚਾਦਰ ਜਿਹੜੀ ਧੁੰਦ ਦੀ ਪੂਰੀ ਤਰ੍ਹਾਂ ਵਿਛੀ ਹੋਈ ਹੈ।
ਅਸਲ ਜੀ ਅਸੀਂ ਉਸ ਖਿੱਤੇ ਤੋਂ ਆਉਂਦੇ ਹਾਂ, ਖਾਸ ਕਰਕੇ ਪੰਜਾਬ ਆ, ਸਾਰੇ ਦਿਨ ਚੱਲ ਰਹੇ ਨੇ ਜੀ, ਇਹ ਸਾਡੇ ਸ਼ਹੀਦਾਂ ਦੇ ਦਿਨ ਆ। 7 ਸਾਲ 9 ਸਾਲ ਦੇ ਮਤਲਬ ਛੋਟੇ ਛੋਟੇ ਬੱਚਿਆਂ ਨੇ ਵੀ ਇਹਨਾਂ ਦਿਨਾਂ ਦੇ ਵਿੱਚ ਇਸ ਭਾਰਤ ਵਾਸਤੇ ਸੰਘਰਸ਼ ਕੀਤਾ ਜੀ। ਕਦੀ ਉਹ ਦੇਸ਼ ਦੀ ਜੇ ਗੱਲ ਕੀਤੀ ਜਾਵੇ, ਉਦੋਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹਨਾਂ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਭਾਰਤ ਦੇ ਧਰਮ ਨੂੰ ਬਚਾਉਣ ਵਾਸਤੇ, ਧਰਮ ਕਹਿ ਲਈਏ ਮਨੁੱਖਤਾ ਦੇ ਸਿਧਾਂਤ ਨੂੰ ਬਚਾਉਣ ਵਾਸਤੇ ਉਹਨਾਂ ਨੇ ਸਿਰ ਦਿੱਤਾ ਸੀ ਜੀ। ਕਹਿ ਲਈਏ ਵੀ ਜਿਹੜੇ ਪੰਜਾਬ ਦੇ ਲੋਕ ਆ, ਖਾਸ ਕਰਕੇ ਪਹਿਲਾਂ ਜੋ ਭਾਰਤ ਗੁਲਾਮ ਸੀ ਜਾਂ ਨਹੀਂ ਗੁਲਾਮ ਸੀ, ਇਹ ਪਹਿਲਾਂ ਵੀ ਚਾਹੇ ਉਹ ਧੁੰਦ ਹੋਵੇ ਚਾਹੇ ਨਾ ਹੋਵੇ, ਗਰਮੀ ਹੋਵੇ ਸਰਦੀ ਹੋਵੇ, ਹਰ ਮੌਸਮ ਨਾਲ ਅਸੀਂ ਲੜ ਸਕਦੇ ਹਾਂ। ਹਾਂ ਜੀ, ਕਿਉਂਕਿ ਸਾਨੂੰ ਖਤਰਾ ਧੁੰਦ ਜਾਂ ਮੌਸਮ ਤੋਂ ਨਹੀਂ ਆ, ਸਾਨੂੰ ਖਤਰਾ ਇੱਥੋਂ ਮੌਜੂਦਾ ਸਰਕਾਰਾਂ ਤੋਂ ਆ, ਜਿਹੜੀਆਂ ਦੇਸ਼ ਨੂੰ ਵੇਚਣਾ ਚਾਹੁੰਦੀਆਂ ਜੀ। ਖਤਰਾ ਧੁੰਦ ਤਾਂ ਕੋਈ ਬੜਾ ਲੰਬਾ ਸਮਾਂ ਨਹੀਂ ਹੈ, ਧੁੰਦ ਤੇ ਅੱਜ ਨਹੀਂ ਕੱਲ੍ਹ ਨਿਕਲ ਜਾਵੇਗੀ। ਇਹਦਾ ਕਰਕੇ ਇਹ ਤੇ ਕੋਈ ਬਾਹਲੀ ਵੱਡੀ ਬਿਪਤਾ ਦੀ ਗੱਲ ਨਹੀਂ ਆ, ਮੌਸਮ ਨਾਰਮਲ ਹੈ ਕੁਦਰਤ, ਕਿਉਂਕਿ ਕੁਦਰਤ ਜੇ ਠੰਡ ਪਵੇਗੀ, ਇੱਥੋਂ ਫਸਲ ਹੈ, ਇੱਥੋਂ ਦਾ ਮੌਸਮ ਹੈ ਜਿਹੜਾ ਉਹ ਠੰਡ ਨਾਲ ਗਰਮੀ ਨਾਲ ਚੱਲਦਾ ਜੀ, ਸਾਨੂੰ ਇਹ ਤੋਂ ਖਤਰਾ ਬੜਾ ਕੋਈ ਹੈਗਾ। ਹਾਂਜੀ,
ਕਿੰਨੇ ਦਿਨ ਇੱਥੇ ਬੈਠੇ ਹੋਏ ਹੋ? ਮਾਤਾ ਭੈਣਾਂ ਵੀ ਇੱਥੇ ਬੈਠੀ ਹੋਈ ਹੈ, ਬੱਚੇ ਵੀ ਆਉਂਦੇ ਹੋਣੇ, ਕਿਤੇ ਨਾ ਕਿਤੇ ਹੁੰਦਾ ਹੋਣਾ ਦਿੱਕਤ ਪਰੇਸ਼ਾਨੀ ਥੋੜੀ ਬਹੁਤ ਆਉਂਦੀ ਹੋਣੀ, ਲੇਡੀ ਬੈਠੀ ਹੈ ਇੱਥੇ ਤਾਂ ਵੀ ਕਿਤੇ ਨਾ ਕਿਤੇ।
ਮੈਂ ਬੇਨਤੀ ਕਰਾਂ ਜੀ, ਮੇਰੇ ਘਰ ਦੇ ਨੇ। ਹਾਂਜੀ, ਤੇ ਇਹ ਅਸੀਂ ਵੈਸੇ ਕੈਨੇਡਾ ਸੀ।
ਮੈਂ ਕੈਨੇਡਾ ਤੋਂ ਆਈ ਹਾਂ।
ਕੈਨੇਡਾ ਤੋਂ ਆਏ ਹੋ ਤੁਸੀਂ?
ਹਾਂਜੀ, 11 ਤਰੀਕ ਨੂੰ ਆਈ ਹਾਂ ਤੇ ਇਹਨਾਂ ਨੇ ਵੀ ਆਉਣਾ ਸੀ, ਇਹਨਾਂ ਨੇ ਕੈਂਸਲ ਕਰਾਤੀ ਆਪਣੀ ਤੇ ਫਿਰ ਮੈਂ ਆ ਗਈ। ਮੈਂ ਵੀ ਸੇਵਾ ਕਰਦੀ ਜਾ ਕੇ ਉੱਥੇ।
ਇੱਕ ਕੈਨੇਡਾ ਤੁਸੀਂ ਦੇਸ਼ ਤੋਂ ਆਏ ਹੋ, ਉੱਥੇ ਲਾਈਫ ਸਟਾਈਲ ਬੜਾ ਚੰਗਾ ਹੁੰਦਾ ਵਾ, ਇੱਥੇ ਜਦੋਂ ਤੁਸੀਂ ਆਉਂਦੇ ਹੋ, ਆਂਦੇ ਧਰਨੇ ਵਿੱਚ ਸ਼ਾਮਿਲ ਹੋ, ਇੱਕ ਜਜ਼ਬਾ ਰੱਖਿਆ ਤੁਸੀਂ।
ਹਾਂਜੀ, ਮੈਂ ਇਹ ਆਂਦੇ ਵੀ ਮੈਂ ਵੀ ਆ ਜਾਂਦਾ ਵਾਂ ਤੇ ਮੈਂ ਤੁਸੀਂ ਨਾ ਆਓ, ਕੈਂਸਲ ਕਰਤੀ ਇਹਨਾਂ, ਫਿਰ ਮੈਂ ਵੀ ਆ ਗਈ ਇੱਥੇ।
ਕੈਨੇਡਾ ਤੁਸੀਂ ਕੈਂਸਲ ਕਰਕੇ ਹੈ, ਕਿਉਂਕਿ ਪੰਜਾਬੀ ਤਾਂ ਕਹਿੰਦੇ ਕਿ ਦੂਜਾ ਹੁਣ ਅਲਾਪ ਲਾਪਿਆ ਹੁੰਦਾ ਕਿ ਕੈਨੇਡਾ ਜਾਣਾ ਵਾ, ਬੱਚੇ 12ਵੀਂ ਪਾਸ ਹੁੰਦੇ ਕਹਿੰਦੇ ਕੈਨੇਡਾ ਭੇਜ ਦਿਓ, ਫਿਰ ਮਾਪੇ ਵੀ ਕੈਨੇਡਾ ਚੱਲ ਜਾਂਦੇ ਹੈ। ਹੁਣ ਤਾਂ ਹਾਲਾਤ ਇਹ ਹੋਏ ਪਏ, ਪਰ ਤੁਸੀਂ ਜਾਂ ਕਿੰਨੀ ਮੋਰਚੇ 'ਚ ਬਹਿਣਾ?
ਨਹੀਂ, ਅਸਲ 'ਚ ਮੇਰੇ ਦੋ ਬੇਟੇ ਆ ਜੀ, ਇੱਕ ਬੇਟੀ, ਬੇਟੀ ਵਿਆਹੀ ਹੈ ਜੀ ਤੇ ਬੇਟੇ ਦੋਵੇਂ ਕੈਨੇਡਾ ਜੀ। ਬੇਟੇ ਦੇ ਬਹੁਤ ਖਿੱਚ ਕਰਦੇ ਵੀ ਇੱਥੇ ਆ ਜਾਓ, ਪਰ ਅਸਲ ਇੱਥੇ ਹੁਣ ਜਿੱਦਾਂ ਦੇ ਜਗਜੀਤ ਸਿੰਘ ਮਰਨ ਵਰਤ ਤੇ ਬੈਠੇ ਆ ਨਾ, ਤੇ ਸਾਡਾ ਕੈਨੇਡਾ ਸਾਨੂੰ ਚੰਗਾ ਨਹੀਂ ਲੱਗਦਾ ਜੀ। ਸਾਨੂੰ ਹੋ ਸਕਦਾ ਵੀ ਕੈਨੇਡਾ ਨੇ ਜਿਹੜਾ ਨਹੀਂ ਗਿਆ ਉਹਨੂੰ ਚੰਗਾ ਲੱਗਦਾ ਹੋਵੇ, ਪਰ ਜੇ ਸਾਡੇ ਇੱਥੇ ਜਿਹੜੇ ਵੱਡੇ ਵਡੇਰੇ ਆ ਸਾਡੇ ਆਪਣੇ ਹੱਕਾਂ ਦੇ, ਸਾਡੀ ਹੋਂਦ ਦੀ ਲੜਾਈ ਲੜ ਰਹੇ ਨੇ, ਸਾਡੇ ਫਿਊਚਰ ਵਾਸਤੇ ਲੜਾਈ ਲੜ ਰਹੇ ਨੇ, ਤਾਂ ਅਸੀਂ ਕੈਨੇਡਾ ਜਾ ਕੇ ਬੈਠੇ ਰਹੀਏ, ਇਹ ਕੋਈ ਬਾਹਲੀ ਵਧੀਆ ਗੱਲ ਨਹੀਂ। ਦਾ ਕਰਕੇ ਅਸੀਂ ਉੱਥੋਂ ਵਾਪਸ ਆ ਗਏ ਜੀ, ਇੱਥੇ ਹੀ ਰਵਾਂਗੇ ਜੀ ਹੁਣ ਜਿੰਨਾ ਚਿਰ ਮੋਰਚਾ ਚੱਲਦਾ ਜੀ। ਕਿਉਂ
ਕੈਨੇਡਾ ਨਹੀਂ ਜਾਣਾ ਜਦ ਤੱਕ ਜਿੱਤੇ ਨਹੀਂ।
ਉਹਨਾਂ ਚਿਰ ਨਹੀਂ ਜਾਣਾ, ਹੁਣ ਜਿੱਤ ਕੇ ਜਾਵਾਂਗੇ ਘਰ ਨੂੰ।
ਤੇ ਬੱਚਿਆਂ ਨਾਲ ਗੱਲਬਾਤ ਹੁੰਦੀ, ਉਹ ਤਾਂ ਨਹੀਂ ਕਹਿੰਦੇ ਕਿ ਆਓ ਵਾਪਸ?
ਨਹੀਂ, ਉਹ ਵੀ ਆਂਦੇ ਤੁਸੀਂ ਕਰੋ ਸੇਵਾ।
ਅੱਛਾ।
ਹਾਂਜੀ।
ਹੁਣ ਇੱਥੋਂ ਤੱਕ ਕਹਿੰਦੇ ਆ ਵੀ ਜੇ ਤੁਹਾਨੂੰ ਖਰਚੇ ਦੀ ਲੋੜ ਆ, ਪੈਸੇ ਦੀ ਲੋੜ, ਚਲੋ ਜਿੰਨਾ ਕੁ ਸਾਨੂੰ ਖਰਚਾ ਲੋੜ ਪੈਂਦੀ ਆ, ਉਹ ਸਾਨੂੰ ਪੈਸੇ ਵੀ ਪਾਉਂਦੇ ਆ ਜੀ। ਮੇਰੇ ਖਿਆਲ ਨਾਲ ਜਦੋਂ ਸਾਨੂੰ ਲੋੜ ਉੱਥੇ ਤੁਹਾਨੂੰ ਕਿਸੇ ਲੋੜ ਆ ਖਰਚੇ ਦੀ, ਤੇ ਭਾਵੇਂ ਉਹ ਮਿਹਨਤ ਕਰੇ ਜੋ ਦਿਹਾੜੀ ਧੱਪਾ ਹੀ ਕਰਦੇ ਉੱਥੇ ਕਿਹੜੇ ਕੋਈ, ਹਾਂਜੀ, ਬੜੇ ਵੱਡਾ ਸਿਸਟਮ ਆ, ਪਰ ਉਹ ਜਿੰਨੇ ਵੀ ਰੋਜ਼ ਦਸਵੰਧ ਕੱਢਦੇ ਆ ਜੀ, ਉਹ ਦਸਵੰਧ ਕੱਢ ਕੇ ਉਹ ਮੋਰਚੇ ਨੂੰ ਭੇਜਦੇ ਆ ਜੀ। ਤੇ ਅਸੀਂ ਉਹ 'ਚ ਜੋ ਸਾਡਾ ਸਰਦਾ ਬੰਦਾ ਜਿੰਨਾ ਵੱਧ ਤੋਂ ਵੱਧ ਹੁੰਦਾ ਵਾ ਸਰੀਰ ਕਰਕੇ ਤੇ ਪੈਸੇ ਕਰਕੇ ਜਿੰਨੀ ਸਾਡੀ ਮੋਰਚੇ ਦੀ ਹੈਲਪ ਕਰ ਸਕਦੇ ਉਹ ਕਰਦੇ ਆ ਜੀ।
ਕਿਉਂਕਿ ਡੱਲੇਵਾਲ ਸਾਹਿਬ ਉਹਨਾਂ ਦੀ ਸਿਹਤ ਲਗਾਤਾਰ ਨਾਜ਼ੁਕ ਹੋ ਰਹੀ ਹੈ, ਅੱਜ 34 ਦਿਨ ਹੋ ਚੁੱਕੇ ਹੋਏ ਆ, ਡਾਕਟਰ ਕਹਿੰਦੇ ਹੁਣ ਤਾਂ ਪਾਣੀ ਵੀ ਨਹੀਂ ਪੀਤਾ ਜਾਂਦਾ ਪਿਆ ਉਹਨਾਂ ਕੋਲ।
ਮੈਂ ਇੱਕ ਬੇਨਤੀ ਕਰਾਂ ਜੀ, ਇੱਕ ਸੈਕਿੰਡ 'ਚ ਦੋ ਬੰਦੇ ਮਰਦੇ ਜੀ। ਸਾਡੀ ਪੂਰੀ ਦੁਨੀਆ ਦੀ ਨਾ ਇਕਨੋਮੀ ਜਿਹੜੀ ਆ ਉਹ 8.5 ਅਰਬ ਦੇ ਕਰੀਬ ਹੋ ਗਈ ਹੈ ਜੀ। ਇੱਕ ਸੈਕਿੰਡ 'ਚ ਦੋ ਮਨੁੱਖ ਰੋਜ਼ ਮਰਦੇ ਆ ਜੀ, ਇੱਕ ਸੈਕਿੰਡ 'ਚ, ਇੱਕ ਮਿੰਟ 'ਚ 120 ਮਰਦੇ ਆ, ਕੋਈ ਕਿਸੇ ਨੂੰ ਨਹੀਂ ਪੁੱਛਦਾ। ਪਰ ਅਸੀਂ ਸ਼ੁਕਰਗੁਜ਼ਾਰ ਹਾਂ ਕੁਦਰਤ ਦੇ ਜਾਂ ਡੱਲੇਵਾਲ ਸਾਹਿਬ ਦੇ, ਕਿਉਂਕਿ ਉਹਨਾਂ ਦੀ ਮੌਤ ਦਾ ਪੂਰੀ ਦੁਨੀਆ ਨੂੰ ਫਿਕਰ ਹੈ। ਇਹਦਾ ਮਤਲਬ ਵੀ ਅਸੀਂ ਕਿਸੇ ਨਾ ਕਿਸੇ ਗਿਣਤੀ ਦੇ ਵਿੱਚ ਆ, ਕਿਉਂਕਿ ਮੌਤ ਤਾਂ ਮੈਂ ਵੀ ਮਰਨਾ ਜਾਂ ਮਰ ਜਾਣਾ ਜੀ। ਇੱਥੇ ਜਿੰਨੇ ਲੋਕ ਫਿਰਦੇ ਆ, ਜੇ ਅਸੀਂ ਘਰ ਮਰ ਜਾਵਾਂਗੇ ਤੇ ਮੇਰੇ ਖਿਆਲ ਨਾਲ ਸਾਨੂੰ ਕੋਈ ਯਾਦ ਨਹੀਂ ਕਰੇਗਾ, ਪਰ ਜੇ ਅਸੀਂ ਦੇਸ਼ ਵਾਸਤੇ, ਪੰਜਾਬ ਵਾਸਤੇ, ਆਪਣੇ ਬੱਚਿਆਂ ਦੇ ਫਿਊਚਰ ਵਾਸਤੇ ਮਰਾਂਗੇ, ਹਾਂ ਮੈਂ ਨਹੀਂ ਕਹਿੰਦਾ ਵੀ ਉਹ ਮਰਨ, ਉਹਨਾਂ ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਨ, ਉਹਨਾਂ ਨੂੰ ਲੰਬੀ ਉਮਰ ਦੇਵੇ, ਪਰ ਘਰ ਪਏ ਬੈਠ ਕੇ ਮਰ ਜਾਣਾ ਨਾਲੋਂ ਹਜ਼ਾਰ ਗੁਣਾ ਚੰਗਾ ਵਾ ਵੀ ਆਪਣੇ ਹੱਕਾਂ ਵਾਸਤੇ ਮਰੀਏ ਜੀ।
ਬਿਲਕੁਲ, ਤੇ ਇਹ ਦੋਨੋਂ ਕਪਲ ਤੁਸੀਂ ਸੁਣੇ ਆ ਜੋ ਕਿ ਕੈਨੇਡਾ ਤੋਂ ਮੈਡਮ ਵਾਪਸ ਆਈ ਹੈ ਤੇ ਉਹ ਆਪ ਜਿਹੜਾ ਕੀ ਹੈ ਕੈਨੇਡਾ ਗਏ ਨਹੀਂ, ਉਹ ਕਹਿੰਦੇ ਕਿ ਅਸੀਂ ਇੱਥੇ ਰਹਿ ਕੇ ਮੋਰਚੇ ਦੀ ਸੇਵਾ ਕਰਾਂਗੇ। ਤੇ ਦੇਖ ਸਕਦੇ ਕਿ ਸਵੇਰ ਤੋਂ ਕਿਉਂਕਿ ਧੂੰਆਂ ਬਹੁਤ ਵਲਦਾ ਵਾ ਜਦੋਂ ਇੱਥੇ ਰੋਟੀਆਂ ਬਣਦੀਆਂ ਪਈਆਂ, ਪਰ ਫਿਰ ਵੀ ਡਟੇ ਹੋਏ ਨੇ ਤੇ ਹੌਸਲੇ ਵੀ ਪੂਰੀ ਤਰ੍ਹਾਂ ਬੁਲੰਦ ਨੇ। ਕੈਮਰਾਮੈਨ ਕਮਲ ਦੇ ਨਾਲ ਮੈਂ ਰਾਘਵ ਜੈਨ, Rozana Spokesman, ਖਨੌਰੀ।